ਤੂੰ ਨਾ ਕਰਦੀ ਲੈ, ਪਾਸੇ ਹੋ ਜਾ। ਤੈਨੂੰ ਕਿਹਾ ਕਿਹਾ ਤਾਂ ਵੀ ਆਹ ਕੁਛ ਹੋਣਾ, ਤੂੰ ਕਿਹੜੇ ਮੰਨਦਾ ਮੇਰੀ।
सीधा है कमा सरदार दूसरे व्यवस्था लगा दिया।
ਮੈਂ ਤੈਨੂੰ ਕਿਹਾ ਨਹੀਂ ਤਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਏ ਵੇ ਜਗਦੀਪ ਨਹੀਂ, ਦੇਖਦੇ ਆ ਕਿਆ ਕੋ ਕਰਦਾ ਇਹ ਬੰਦਾ। ਹੋਰ ਅੱਜ ਹਾਂ ਸੰਜੋਤ ਸਿੰਘ, ਹੋਰ ਜਗਦੀਪ ਕਿੱਦਾਂ?
ਹਾਂ ਜੀ, ਠੀਕ ਹੈ ਜੀ, ਵਧੀਆ। ਓਏ ਇੱਧਰ ਕਰ ਸਵਾਰ ਕੇ ਗੱਲ ਹੱਥ ਖੋਲ
ਵਧੀਆ ਜੀ ਵਧੀਆ।
ਅੱਜ ਵੀ ਬੜਾ ਹਥਿਆਰ ਲੈ ਹੀ ਆਇਆ
ਉਹ ਤੈਂ ਕੱਲ ਜ਼ੋਰ ਮਾਰ ਲਿਆ ਭਾਈ, ਲੱਗਿਆ ਨਹੀਂ ਲੋੜ।
ਇੱਧਰ ਖੜਾ।
ਨਾ, ਤੁਸੀਂ ਵੀ ਲਾ ਲਿਆ ਜ਼ੋਰ, ਤਾਂ ਕੋਈ ਬਣਿਆ ਨਹੀਂ ਗਿਆ।
ਹੋਰ ਕਿਆ ਯਾਰ,
ਉਧਰ ਨੂੰ ਦੇਖ ਵੀਡੀਓ ਕਿੰਨੀ ਆ।
ਉਹ ਹੈ
ਮਿੱਟੇ ਸਾਲਾ ਬਹੁਤ ਉਹ ਆ, ਔਕੜਾ ਸੀਮਿੰਟ ਲਾਇਆ ਵਾ, ਤੇਜ਼ ਲੱਗਿਆ ਵਾ ਪੌੜੀ ਨੂੰ।
ਉਹ ਤਾਂ ਫੇਰ ਹੁੰਦਾ ਹੀ ਆ। ਫੇਰ ਹੁਣ ਗੱਬੇ ਦੀ ਗੇਰ ਦੇਣੀ,
ਹੋਰ
ਦੇਖਦੇ ਆ, ਤੂੰ ਹੀ ਡਰਾਈ ਜਾਂਦਾ ਵੀ ਕੰਧ ਨਾ ਹੋ ਜਾਵੇ ਐ ਨਾ ਹੋ।
ਕੰਧ ਹੈ ਗਾਰੇ ਜਾਂ ਪੰਗਾ, ਹੋਰ ਕੁਛ ਨਹੀਂ, ਮੈਂ ਡਰਾਉਂਦਾ ਨਹੀਂ।
ਦੇਖੀ ਜਾਉਂਗੇ ਬੋਲੇ।
ਚੱਕ ਦੇ ਫੱਟੇ ਇੱਥੀ ਤੇ ਆਹ ਤੁਹਾਡੀ ਇਹਨੂੰ ਕਹ ਛਾਲ ਵੀ ਮਾਰਨੀ ਆ।
ਕੁਝ ਨਹੀਂ ਹੁੰਦਾ।
जितना दबाता है उतना स्पीडे रहता है।
ਗੇਰ ਤੇ ਗੇਰ ਤੇ ਹੁਣ ਦੇਖਦਾ ਗਿਆ।
ਸਵੇਰ ਦਾ ਕਹੀ ਜਾਂਦਾ ਮਸ਼ੀਨ ਲਿਆ ਮਸ਼ੀਨ ਲਿਆ, ਮੈਂ ਚਲਾ, ਕਹਿੰਦਾ ਭਾਰੀ ਬਹੁਤ ਆ।
ਜੇ ਭਾਰੀ ਹੈ ਤਾਂ ਹੀ ਕਰੂ ਕੁਛ। ਇਹਨੂੰ ਕਹ ਪਿੱਛੇ ਨੂੰ ਛਾਲ ਮਾਰਦੀ,
ਦੱਬਦਾ ਨਹੀਂ ਹੈਗਾ ਇਹ, ਦੱਬਦਾ ਨਹੀਂ ਫਿਰਤਾ ਹੈ ਜਦੇ,
ਹਾਂ, ਉਹ ਉਹ ਉਧਰ ਕਰ ਸਾਈਡ ਪਰ।
ਦੱਬਦਾ ਨਹੀਂ ਹੈਗਾ।
ਹਾਂ, ਟਾਇਟ ਹੋ ਗਈ ਨਾ ਇਹ ਵੀ।
ਇਹਨੂੰ ਸਮਝਾ ਦੇ ਵੀ ਛਾਲ ਮਾਰਨੀ ਆ ਜੇ ਲੋੜ ਪਈ।
ਆ ਵਿੱਚ ਨਾ ਘੁੱਟ
ਤੂੰ ਆਪ ਫੜ ਲੈ, ਉਹਨੂੰ ਸੁਣਦਾ ਤਾਂ ਹੈ ਨਹੀਂ, ਕਰੂਗਾ ਕਿਆ ਫੇਰ ਉਹੀ ਗੱਲ ਹੈ, ਸੁਣਦਾ ਨਹੀਂ।
ਜਗਦੀਪ ਨੂੰ ਸਮਝ ਨਹੀਂ ਆਉਂਦੀ ਵੀ ਗੱਲ ਕਿਆ ਕਰਨੀ ਆ। ਉਹ ਬੋਲੇ ਇਹਨੂੰ ਦੱਸ ਦੇ ਕਿ ਇਹਨੇ ਗਿਰਨਾ ਹੁਣ।
ਇਹ ਕਰਦੀ ਨਹੀਂ
ਇਹਨੂੰ ਪਾਸੇ ਕਰ ਲੈ ਇਹਨੂੰ।
ਇੱਧਰ ਆ ਜਾ ਓਏ, ਠੀਕ ਆ ਤੇਰਾ ਕਹਾਂ ਕੀ ਕਰਦਾ ਤੂੰ?
ਜਗਦੀਪ ਥੱਲੇ ਕਾਹਨੂੰ ਜਾਂਦਾ?
ਹੈ ਉਹ ਰੱਖ
ਉਹ ਲੈ ਆ ਮਸ਼ੀਨ ਵਿੱਚ ਦੇਣੀ ਇਹਨੂੰ।
ਵਿੱਚ ਦੇਣੀ ਆ ਇਹ।
ਇੱਧਰ ਲੈ ਆ ਇਹਨੂੰ। ਐ ਤੇ ਨਹੀਂ ਤੈਨੂੰ ਜਿੰਨੀ ਮਸ਼ੀਨ ਦੇ ਕੇ ਦੇ ਹੈ ਦੇ ਮਾਰ ਕੇ ਪਰ
ਥੱਲੇ ਖੜ ਕੇ ਹੀ ਮਾਰ ਲਾ,
ਪਰਾਂ ਉਤਰਦਾ
ਫਾਇਦਾ ਆ ਗੇਰਦੇ ਆ, ਇੱਧਰ ਗਿਰ ਜਾਣੀਆਂ।
ਪੈਰ ਥੱਲੇ ਤੇ ਬਾਹਰ ਰੱਖੀ ਬਸ। ਹਾਂ
ਜਦੇ ਸ਼ਿਵ ਜੀ ਦੇ ਮੰਦਰ ਵਾਂਗੂ ਬਣੀ ਹੋਈ ਆ।
ਆ ਜਿਹੜੀ ਦੀ ਜਿਹੜੀ ਰੀੜ ਦੀ ਹੱਡੀ ਸੀਮੈਂਟ ਵਾਲੀ ਆ ਉਹ।
ਮਾਰਾ ਉਹਦੇ ਪਾ ਮਾਰ ਇਹਦੇ ਪਰ।
ਇੰਨੀ ਸਕਾਲੀ ਨਹੀਂ ਕਰਨੇ ਵਾਲੀ ਇਹ।
ਉਹਦੇ ਕਾ ਗੇਰ ਉਹਦੇ ਗੱਲ
सरिया हो जाएगा तब गिरेगा थले।
ਗ੍ਰਾਈਂਡਰ ਹੈਗਾ?
ਹਾਂ,
वो सरिया बंद हो जाएगा ना नीचे से, तब वो दब जाएगा।
ਗ੍ਰਾਈਂਡਰ ਲਿਆ, ਸਰੀਏ ਵੜਦੀ ਇਹ।
ਉਹ ਸਰੀਏ ਬਾਅਦ ਚ ਵੱਡੀ ਮੈਂ ਨਾ ਉਹਨੂੰ ਕਰ ਗੱਬੇ ਵਾਲੇ ਨੂੰ ਭੌਰ ਉਹਨੂੰ।
ਆ ਆ ਤੇ ਕਰਦੇ
ਉਹ ਮਸ਼ੀਨ ਗੱਲ ਇੱਕ ਵਾਰੀ ਗਲੀ ਕੱਢ ਦੇ ਉਹਦੇ ਕਾ, ਜਦੇ ਥੱਲੇ ਗਿਰ ਜਾਣਾ ਉਹਨੇ।
ਆਏ ਨਹੀਂ ਕਰਦੇ ਮੰਮੀ ਨੇ ਪਾਪਾ
ਉਹ ਗਿਰ ਜਾਣਾ ਚੋਂ ਗੱਬੇ ਰੀੜ ਦੀ ਹੱਡੀ ਆ ਉਹਦੀ, ਉਹ ਦੇਖ ਸੀਮੈਂਟ ਦੀ ਆ। ਦੇਖੀ ਤੂੰ ਨਾ ਗਿਰ ਜੀ। ਲੈ ਪਾਸੇ ਹੋ ਜਾ। ਤੈਨੂੰ ਕਿਹਾ ਕਿਹਾ ਤਾਂ ਵੀ ਆਹ ਕੁਛ ਹੋਣਾ, ਤੂੰ ਕਿਹੜੇ ਮੰਨਦਾ ਮੇਰੀ।
ਕਿਹਦਾ ਇਹ?
पम्मा सरदार दूसरे व्यवस्था लगा दिया।
ਮੈਂ ਤੈਨੂੰ ਕਿਹਾ ਨਹੀਂ ਤਾਂ ਵੀ ਨਾਲੇ ਪੰਗਾ ਉਹ ਵੀ ਉੱਪਰ ਤੇ ਕਰ ਲਾ।
ਆ ਫੜ ਤੂੰ। ਉਹ ਕੋਈ ਨਹੀਂ, ਚਾਰ ਦੇ ਲਾ ਦੂੰਗੇ।
ਆ ਗਿਆ ਕਰਤਾ ਉਹੀ ਕੰਮ ਕਰਤਾ ਜੀ ਤਾਂ ਡਰ ਸੀ ਹੈ। ਹਾਂ, ਉਹ ਸ਼ੁਕਰ ਕਰੋ ਗਾਡਰ ਬਚ ਗਿਆ।
ਕਿਹੜਾ ਗਾਡਰ?
ਉਹ ਉਹਦੇ ਖੂੰਜੇ ਪਰ,
ਹੂੰ
ਉਹ ਖੂੰਜੇ ਵਾਲਾ।
ਕੱਚਾ ਹੈ, ਕੱਚੀ ਜਿਹੀ ਉਹਦੀ ਵਾਲੀ ਕੰਧ ਕੁਛ ਨਹੀਂ ਸੀ।
ਫੜੋ ਬੋਲੇ।
ਤਾਂ ਹੀ ਤੈਨੂੰ ਕਹੀ ਗਿਆ ਵੀ ਗਾਰੇ ਵਾਲੀ ਆ, ਵੀ ਪੰਗਾ ਨਾ ਲਿਓ, ਸਰੀਏ ਵਿੱਚ ਆ।
ਕੋਈ ਨਹੀਂ,
ਬਾਬਾ, ਚੱਪਲਾਂ ਹੀ ਤਾਂ ਚੱਕ ਲਓ।
ਕਿੱਥੇ ਆ?
ਚੱਕ ਸੀ ਨਾ ਉਹ ਬਈ ਇੱਕ ਵਾਰ।
ਚੱਕ ਲਾ।
ਚੱਲ ਦੋ ਚਾਰਾਂ ਦੇ ਦੇ, ਮੈਂ ਲਾ ਦਿੰਦੇ ਕੋਈ।
ਚੱਲ ਹੁਣ ਐ ਥੱਲੇ ਦੀ ਹੋਣੀ ਆ, ਹੁਣ ਪੱਕੀ ਹੋ ਜੂਗੀ।
ਅੱਧੀ ਇੱਟਾਂ ਇੱਕਣਾ ਕਰੋ, ਆ ਜਿਹੜੇ ਇੱਟਾਂ ਵੀ ਆ ਉਹਦੇ ਵੱਲ ਲਾ ਦੋ।
ਉਹ ਜਿੱਥੇ ਲੱਗੀ ਵੀ ਆ ਪੌੜੀ, ਉੱਥੇ ਤੇ ਉੱਪਰ ਨੂੰ ਚਾਰ ਦੇ।
ਹੂੰ ਉੱਪਰ ਨੂੰ ਪੱਕੀ ਕਰਦੇ ਹੁਣ ਸਾਰੀ।
ਕਿਹਦਾ ਇਹ, ਕਾਲੇ ਦਾ?
ਨਹੀਂ, ਦਰਸ਼ਨਾਂ ਦਾ।
ਮੈਂ ਕਹਿੰਦਾ ਵਿੱਚ ਵੀ ਗਿਰ ਗਈਆਂ ਇੱਟਾਂ।
ਇੱਟਾਂ ਹਵਾ ਵਿੱਚ ਨੂੰ ਗਿਰੀਆਂ ਹੋਊਗੀਆਂ।
ਪਾਪਾ, ਇੱਕਣਾ ਕਰੋ, ਵਾਲੀ ਇੱਟਾਂ ਪਈਆਂ ਉਹਦੇ ਉੱਪਰ ਚੱਕ ਕੇ ਲਾ ਦੋ।
ਉਹ ਇੱਕ ਚੱਪਲ ਹੋਰ ਪਈ ਆ, ਜਾਂ ਭੱਜ ਗਿਆ ਪਰਾਂ ਪੈ ਗਿਆ।
ਚੱਲ ਜਿਹੜਾ ਕੋਈ ਹੋਣਾ ਤਾਂ ਹੋ ਗਿਆ, ਪਰ ਤੈਨੂੰ ਕਹਿ ਹਟਿਆ ਵੀ ਨਾ ਲੈ ਪੰਗਾ ਉੱਥੇ ਤੇ।
ਕੱਲ ਦੇ ਬਚਾਉਨੇ ਆ।
ਇਹਨੂੰ ਮੈਂ ਕੱਦਾ ਕਹਿੰਦਾ ਵੀ ਨਾ ਲੈ ਪੰਗਾ ਉੱਥੇ।
ਚੱਲ
ਟਰੈਕਟਰ ਇਹ ਗਿਰ ਜਾਣਾ ਤਾਂ ਉਹਨੇ ਇੱਟਾਂ ਨੇ।
ਐਂ ਦਾ ਕਿਹਾ, ਕਹਿੰਦਾ ਰੀੜ ਦੀ ਹੱਡੀ ਤੋੜ ਦੇ, ਰੀੜ ਦੀ ਹੱਡੀ ਤੋੜ ਦੇ।
ਆ ਜਾਂ ਤੂੰ ਮੰਨਦਾ ਹੀ ਨਹੀਂ, ਤੈਨੂੰ ਕਿਹਾ ਤਾਂ ਕਹਿੰਦਾ ਵੀ ਇਹਦੇ ਨਾਲ ਤੂੰ ਉੱਪਰ ਤੇ ਭੰਨ ਕੇ ਖਿੱਚ ਲਾ।
ਚੱਲ ਕੁਛ ਨਹੀਂ ਕੋਈ।
ਉਹ ਤਾਂ ਫੇਰ ਵੀ ਗਿਰਨੀ ਹੁੰਦੀ ਕੰਧ।
ਕੰਧ ਆਈ ਨਹੀਂ ਤੀ ਇੱਥੇ।
ਉਹ ਕਹਾਏ ਕੁਛ ਨਹੀਂ ਪੰਮੇ, ਉਹਦੇ ਵਿੱਚ ਫੋਕੀ ਆ ਸਾਰੀ।
ਹੈ ਤਾਂ ਫੋਕੀ ਆ, ਦਿਖਦੀ ਆ ਗਾਰੇ ਵਾਲੀ ਆ ਉਹ ਤਾਂ ਜਮਾ ਹੀ।
ਚਲੋ ਆ ਵੀ ਥੋੜੀ ਢੇੜ ਦੂੰਗਾ ਉੱਥੇ ਸਾਰੀਆਂ ਉੱਪਰ ਬਰਾਬਰ ਇੱਥੇ ਕਰਨਾ ਹੀ ਆ।
ਚੱਲ ਹੁਣ ਦੇੜ ਕੇ ਬਣਾ ਦਿਓ ਇੱਕ ਸਾਰ।
ਹਾਂ,
ਇੱਧਰ
ਖਾਲੀ ਜਗ੍ਹਾ ਤੂੜੀ ਆ।
ਇਹ ਤਾਂ ਹੁਣ ਚੜ ਕੇ ਦੇਖ ਲਾ ਉੱਪਰ।
ਦੇਖ ਮੜਾ,
ਹਾਂ, ਉਹ ਬੋਲੇ ਦੇਤਾ ਚੜ ਕੇ ਕਿਆ ਕੁਛ ਆ
ਖਾਲੀ ਆ ਤੂੜੀ ਆ, ਦੇਖ ਕਰਾ।
इधर तो नहीं गिरा होगा जी,
ਖਾਲੀ ਹੈ, ਤੂੜੀ ਹੈ।
ਦੇਖਿਆ ਵੀ ਉਧਰ ਨੂੰ ਤਾਂ ਨਹੀਂ ਗਿਰੀ।
नहीं गिरा होगा, इधर ही गिरा होगा।
ਜਾ
सारे इधर ही खींच लिया, इधर गिरता तब तो कोई सारे चला गया।
ਕਰਤਾ ਕੰਮ ਜੋ
ਕਿਹੜਾ ਕਰਿਆ? ਕਹਿੰਦਾ ਜੀਤੋ ਮੈਂ ਡਰਦਾ ਸੀ। ਹੈਂ, ਅੱਛਾ ਇੱਧਰ ਨੂੰ ਨਾ ਹੁਣ ਤੂੰ ਹੋਰ ਨਾ ਕਿਤੇ ਗਿਰੇ ਅੰਦਰ ਨੂੰ।
ਨਹੀਂ ਗਿਰਦੀ ਤੂੜੀ ਆ।
ਇੱਟਾਂ ਤਾਂ ਨਹੀਂ ਗਿਰੀਆਂ?
ਲੈ ਦੋ ਤਿੰਨ ਜਗ੍ਹਾ ਬਸ ਇੱਧਰ ਹੀ ਆ ਗਈ ਸਾਰੀਆਂ।
आएगा।
ਆ ਫੜ ਦਵਾਂ ਅੰਦਰ ਨੂੰ।
ਰਹਿਣ ਦੇ ਹੁਣ, ਹੌਲੀ ਹੌਲੀ ਦੇੜ ਲਿਓ ਇੱਧਰ ਨੂੰ।
ਰਹਿਣ ਦੋ, ਪਿਆ ਰਹਿਣ ਦੋ।
ਉਹ ਆ ਗਾਡਰ।
ਉਹ ਗਾਡਰ ਤੇ ਹੀ ਚੱਕਰ ਹੋ ਗਿਆ ਤਾਂ ਮੈਂ ਉਹੀ ਕਿਹਾ ਤੈਨੂੰ, ਬਚ ਗਿਆ, ਗਿਰਨੇ ਨੂੰ ਤਿਆਰ ਹੀ ਆ ਉਹ।
ਆਰਡਰ ਤਾਂ ਨਹੀਂ ਗਿਰਿਆ।
ਉਹ ਦੇਖ
ਹੈਗਾ ਫਰਕ, ਹਿੱਲਿਆ ਨਹੀਂ ਗਾਡਰ।
ਬਚ ਗਿਆ।
ਚਲੋ ਕੋਈ ਨੀ।
ਚੱਲ ਹੁਣ ਸਾਰੀ ਸੀਮੈਂਟ 'ਚ ਤਾਂ ਹੋ ਜੂ।
ਚਾਚੀ ਉੱਧਰ ਲਾ ਦੇ ਉੱਥੇ।
ਹੈਂ,
ਇੱਧਰ ਚੱਕ ਕੇ ਉੱਧਰ ਲਾ ਦਿੱਤਾ।
बोले तो उसको भी तोड़ना है।
ਇਹਦੇ ਗੱਲ ਤੋੜ ਲਾ ਹੁਣ ਮਸ਼ੀਨ ਗੱਲ।
ਹਾਂ, ਇਹਨੂੰ ਵੀ ਤੋੜ ਲਓ ਹੁਣ। ये
हाँ टूटेगा क्यों नहीं, इतना बड़ा वो तोड़ दिया, ये क्यों नहीं टूटेगा?
वो भी तो कहा, वो भी तो।
ਉਹ ਜਾਣ ਦੇ, ਇੱਕੋ ਦਾ ਝੂਟਾ ਮਾਰ ਦੇ ਬਸ ਪਿੱਛੇ ਕਰਕੇ ਬੜਾ ਗੇਰ ਲਾ ਦੇ। ਉਹ ਝੂਟਾ ਮਾਰ ਦੇ, ਬੜਾ ਗੇਰ ਪਾ ਕੇ ਪਿੱਛੇ ਤੇ ਯਾਰ। ਹੋ ਗਿਆ।
ਉਹ ਮੜਾ ਜਾਂ ਕੋਈ ਡੰਡਾ ਜਾਂ ਆਪਣਾ ਉਹਦੇ ਵਿੱਚ ਬੋਲੇ। ਉਹ ਡੰਡਾ ਕਹਾਂ ਪਿਆ? ਡੰਡਾ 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 ਉਹ ਤੇ ਬਾਲਾ ਪਿਆ।
ਉਹ ਬਾਲਾ ਲਿਆ ਬਾਲਾ।
ਉਹ ਮਾਰ ਦੇ ਕੋਈ
ਉਹ ਕਾਰ ਗੋਆ ਲੱਗੀ ਜਾਂਦਾ। ਉਹ ਇੱਕ ਮਿੰਟ ਰੁਕ ਜਾ। ਉਹ ਉਹ ਇੱਕ ਮਿੰਟ ਦਾ ਰੁਕ ਜਾ।
ਮੈਂ ਨਾ ਪਾਣੀ ਕਰਕੇ ਲਾ ਦੂੰ
ਮੈਂ ਪਿੱਛੇ ਕਰ ਹੌਲੀ ਹੌਲੀ
ਮੈਂ ਬਾਤ ਕਰ ਬਾਤ ਕਰ ਫੜ
ਛੱਡ ਦੇ।
ਇਹ ਮਾਰੀ ਨਾ ਕਿੰਨਾ ਪਾਈ ਨਾ
ਹੋਰ ਕੀ ਹਾਈ ਮਾਰ ਕੇ ਜਾਏਗਾ।
ਜਿਹੜੀ ਡਰਾਈਵਰ ਦੇਖ ਲੈ ਯਾਰ, ਟੋਏ ਪੱਟਦੀ ਹੈ।
ਇਹ ਮੇਰਾ ਕੱਲ ਹੀ
ਆ ਮਾਰ ਕੇ
ਇੰਨਾ ਕੁ ਕੰਮ ਤਾਂ ਮੈਂ ਕਿਹਾ।
ਮੈਂ ਕੰਮ ਨਹੀਂ ਹੁੰਦਾ।
ਹਾਂ।
ਅੱਛਾ, ਭਰਾਈ ਦੇਖ ਲੈ ਮੈਂ ਕਿਹੜੇ ਹਿਸਾਬ ਗੱਲ ਆ।
ਕਹਿੰਦਾ ਯਾਦ ਕਰੋ ਜਿੱਦਾਂ ਗੇਰੂੰਗੇ ਮਕਾਨ।
ਇੱਕ ਸਰੀਆ ਏ, ਇੱਕ ਇੱਟ, ਇੱਕ ਸਰੀਏ ਦੇ ਵਾਸਤੇ ਬਜਰੀ ਪਾਈ ਵੀ ਹੈ, ਦੇਖ ਲੈ।
ਹੂੰ। ਇੱਕ ਇੱਕ ਇੱਟ ਪਾਈ ਹੋਈ, ਇੱਕ ਇੱਕ ਬਰ ਸਰ ਗਿਆ।
ਇੱਕ ਸਰੀਆ ਨਹੀਂ ਤਾਂ ਸਾਰੀ ਸਰੀਏ ਉਹਦੀ ਹੁੰਦੀ ਹੈ ਬਜਰੀ ਦੀ, ਸਾਰੀ ਬਜਰੀ ਦੀ ਨਹੀਂ ਹੈਗੀ।
ਹੂੰ।
ਇੱਟਾਂ ਲਾ ਕੇ ਤਾਂ ਮਤਲਬ ਬਜਰੀ ਬਚਾਈ ਵੀ ਆ ਹੈ,
ਹੂੰ।
ਫੇਰ ਵੀ ਨਹੀਂ ਕਰਦੀ।
ਫੇਰ ਵੀ ਨਹੀਂ ਕਰਦੀ।
ਇੱਟ ਬਹੁਤ ਪੱਕੀ ਆ ਇਹ ਪੱਠਾ।
ਤੇ ਜਿਹੜੀ ਬਜਰੀ ਦੀ ਹੋਊਗੀ ਉਹਦਾ ਕਿਆ ਬਣਦਾ ਹੋਊਗਾ ਕਿ ਅੱਜ ਕੱਲ੍ਹ ਦੀ ਬਜਰੀ ਓ ਬੇਕਾਰ ਆ।
ਉਹਦਾ ਬਜਰੀ ਘੱਟ ਹੋ ਗਿਆ ਯਾਰ।
ਸਮਿੰਟਾਂ ਦਾ ਹੀ ਫਰਕ ਆ ਬੰਮੇ।
ਕਿਹੜੇ ਸੰਦੀ ਅੱਜ ਇਹ?
ਕਿਆ ਪਤਾ ਹੁਣ ਸਾਰੇ ਕੱਦੀ ਆ ਭਾਈ।
ਇਹ ਹੋਣਾ ਮੈਂ ਨਾ ਤਿਰਾਸੀ ਚੁਰਾਸੀ ਆ।
ਨਹੀਂ ਲੈ, ਹਾਂ ਤਿਰਾਸੀ ਚੁਰਾਸੀ ਦਾ ਉੱਥੇ ਪੈਣਾ ਦਾ ਉੱਤੇ।
ਹੋਰ ਕਿੰਨਾ? ਨਾ ਨਾ, ਉਹ ਇੰਨੇ ਕੁ ਦਾ ਹੀ ਆ।
ਉਹ ਇੰਨੇ ਤਾਂ ਨੀਵੇਂ ਹੁੰਦੇ ਤੇ ਜੀ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਤੇ ਨੱਬੇ ਬਾਨਵੇਂ ਚ।
ਇਹ ਅੱਸੀ ਅੱਸੀ ਦਾ, ਅੱਸੀ ਦਾ, ਅੱਸੀ ਦਾ ਹੋਣਾ ਫਿਰ।
ਉਹ ਉੱਥੇ ਕਿੰਨੀ ਨੀਵੀਂ ਹੁੰਦੀ ਸੀ ਉਹ ਪਰਲੀ ਉਹ ਬੈਠਕ ਤੇ ਯਾਰ ਅੱਸੀ ਦਾ ਸਾਡਾ ਪਿਆ ਵਾ ਤਾਂ ਉਹ ਉਹਨੂੰ ਵੀ ਇੱਧਰ ਨੂੰ ਗੇਰ ਲਈ ਹੁਣ ਉਹਨੂੰ।
ਲਿਆ ਬੋਲੇ ਅਠਾਈਏ ਚੱਲੀ ਕਿਹਨੂੰ?
ਹੁਣ ਤਾਂ ਬਾਅਦ ਮੈਂ ਸਿੱਟੂਗੇ, ਉਦੋਂ ਤਾਰ ਕੇ ਇੱਟਾਂ ਲਾ
ਉਹ ਜਿੱਦਣ ਕਰੂੰਗੇ ਨਾ
ਤੁਸੀਂ
ਦੂੰਗੇ।
ਉਦਣੇ ਉੱਥੇ ਤੱਕ
ਥੱਲੇ ਬੋਲੇ ਪਰਾਂ ਗੇਰ ਲਈ, ਉੱਪਰ ਤੇ ਕਿਤੇ ਹਿੱਲ ਕੇ ਗਿਰ ਜੱਬੇ।
ਉਹ ਹੁਣ ਉੱਥੇ ਕਰਨੇ ਨਹੀਂ ਕੁਛ ਨੇ।
ਹੋਣੀ ਨਾ ਉੱਥੇ ਕਿਆ ਕਰਨਾ, ਉਹ ਨਹੀਂ ਚੱਕਣਾ, ਪਈਆਂ ਰਹਿਣ ਦੇ ਇੱਟਾਂ ਤਾਂ।
ਇੱਟਾਂ ਚੱਕਣੀਆਂ ਹੀ ਇਹਨੇ। ਹਾਂ, ਆ ਕਿੰਨੇ ਨੂੰ ਕਿਰਾਏ ਤੇ ਲਿਆਂਦੀ ਵੀ?
ਇਹ ਪੰਜ ਸੌ ਰੁਪਏ
ਇਹਨੇ ਕਰ ਦੇਣਾ ਪੰਜ ਬੰਦਿਆਂ ਦਾ ਕੰਮ।
ਹੋ ਹੀ ਗਿਆ।
ਉਹੀ ਕਹਿੰਦਾ ਮੈਂ।
ਪੰਜ ਬੰਦੇ ਇੰਨਾ ਕਿੱਥੇ ਕਰ ਦੂੰਗਾ?
ਲੈ ਦੇਖ।
ਹੁਣ ਚੱਲੂਗੀ ਉਹ।
ਅਹ ਚੱਲ ਇਹਨੂੰ ਦੱਸ ਦੇ।
ਉਹ ਤਾਰ ਨਾ ਵੱਢ ਲਈ ਸੀ।
ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਅੱਜ
ਸਤਿ ਸ਼੍ਰੀ ਅਕਾਲ ਤਾਂ ਹੋਈ ਨਹੀਂ ਉਹਨੂੰ ਤੇ।
ਬਾ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਉਹ ਬਿੰਦਰ, ਕਿਹੜਾ ਨਟ ਲਾਉਣਾ?
ਸਤਿ ਸ਼੍ਰੀ ਅਕਾਲ ਜੀ। ਆਹ ਲਵਾਉਣੇ ਯਾਰ, ਆਹ ਆ ਜਿਹੜੇ ਸੰਗਲ ਹੈ, ਇਹ ਮਿੱਲ ਮਾ ਲੋੜ ਨਹੀਂ ਪੈਂਦੀ ਸੰਗਲਾਂ ਦੀ।
ਹਾਂ, ਵੈਸੇ ਮਿੱਲ ਚ ਗਿਆ ਜਿੱਦਾਂ ਤੇ ਗੰਨਾ ਢੋਣ ਲੱਗੇ ਆਪਾਂ, ਜੇ ਪੰਜ
ਹਾਂ
ਸੰਗਲ ਦੀ ਲੋੜ,
ਚਾਰ ਮਹੀਨੇ ਮਿੱਲ ਚੱਲਦਾ ਏ,
ਹਾਂ
ਸੰਗਲ ਦੀ ਲੋੜ ਨਹੀਂ, ਨਹੀਂ ਸਾਲੇ
ਉਹਨਾਂ ਚਿਰ ਇਹਦੀ ਲੋੜ ਹੀ ਨਹੀਂ ਹੈਗੀ।
ਹਾਂ, ਲੋੜ ਹੀ ਨਹੀਂ ਹੈਗੀ। ਦੇਖੋ ਆਹ ਨਾਟ ਲਗੇ
ਖੜਕੀ ਜਾਂਦੇ।
ਖੜਕਦੇ ਆਏ।
ਖੁੱਲਦੇ ਕਰ ਦੇਣੇ।
ਖੜਕਦੇ ਰੰਗ ਤਾਰ ਦਿੰਦੇ ਆ।
ਹਾਂ। ਆ ਦੇ
ਮੈਂ ਤਾਂ ਹੀ ਖੋਲਦਾ, ਮੈਂ ਸਾਂ ਨੜ ਪਾਇਆ ਵਾ।
ਤੂੰ ਰੰਗ ਕਰ ਲਾ, ਉਹਦੇ ਤੇ ਭੱਜਿਆ ਉੱਠਿਆ ਆ।
ਮੈਂ ਮਾੜਾ ਜਿਹਾ ਕੋਈ ਤਾਂ ਕੰਮ ਚੱਜ ਦਾ ਕਰਿਆ ਤਾ।
ਲੈ ਗੱਲਾਂ ਸੁਣ ਲਾ ਇਹਦੀ ਆ।
ਜੇ ਹੁਣ ਦੋ ਦਾ ਦੋ ਤਾਂ ਬੱਤੀਆਂ ਹੋ ਜਾਂਦੇ ਲੱਗੀ ਵੀ ਉਹਨੂੰ ਲਾਲੇ ਨੂੰ, ਇੱਕ ਘੋੜੀ ਲੱਗ ਜਾਣੀ, ਇਹਦੀ ਘੋੜੀ ਲਵਾਉਣੀ ਹੈ।
ਹਾਂ, ਨਹੀਂ ਘੋੜੀ ਤਾਂ ਚਾਹੀਦੀ ਆ,
ਘੋੜੀ ਹੈ ਨਹੀਂ,
ਘੋੜੀ ਪੈਪ ਤੇ ਪੈਪ ਦੀ ਘੋੜੀ ਲੱਗਣੀ ਨੂੰ ਗੋਲ,
ਲਵਾ ਲਈ।
ਹਾਂ ਹਾਂ ਬੈ
ਇਹਦਾ ਗੋਲ ਆ ਉੱਪਰ।
ਹੂੰ ਹੂੰ ਇਹ ਖੜਕੀ ਜਾਂਦੇ ਆ ਉਹੀ ਬਿਨਾਂ ਗੱਲ ਤੇ।
ਹਾਂ ਹਾਂ।
ਫੇ ਖੜਕਦੇ ਨਹੀਂ ਜਮਾਂ ਹੀ, ਪਿੱਛੇ ਖੜਕਾ ਨਹੀਂ ਆਊ ਤੇਰਾ।
ਹੂੰ
ਇੱਧਰ ਸੜਾ ਥੱਲੇ ਵਾਲਾ ਸਟੈਂਡ ਵੀ ਵੈਲਡ ਕਰਾਤਾ ਇਹਦਾ, ਉਹ ਵੀ ਖੜਕੀ ਜਾਂਦਾ ਸਾਲਾ ਖਾਲੀ ਦਾ,
ਅੱਛਾ,
ਕਿਹੜਾ?
ਟਾਂਕਾ ਹੀ ਲਵਾਤਾ ਥੱਲੇ।
ਉਹ ਪਿੱਛੇ ਵਾਲਾ ਠੀਕ ਹੈ।
ਹੋਰ ਕਿਆ, ਮਾੜਾ ਜਿਹਾ ਟਾਂਕਾ
ਅੱਛਾ,
ਨਹੀਂ, ਉਹਦਾ ਫਾਇਦਾ ਹੈਗਾ ਏ।
ਲਵਾਤਾ, ਨਹੀਂ ਹਲੇ ਨੂੰ ਪੱਟ ਦੇ ਮਾਰ ਕੇ ਥੋੜੀ।
ਉਹਦਾ ਜਿੱਥੇ ਜੈਲਾ ਮਿਲੇ ਉੱਥੇ ਖੋਲ ਗਿਆ ਟਰਾਲੀ ਖੇਤ ਮਾ, ਉੱਥੇ ਸਟੈਂਡ ਲਾਇਆ ਥੱਲੇ ਫਿਰ ਉਹ।
ਉਹ ਹੇਠਾਂ ਵਾਲਾ ਉਹ ਤਾਂ ਚਾਹੀਦਾ ਖੁੱਲਦਾ, ਉਹਨੂੰ ਕਾਹਦੇ ਵੈਲਡ ਕਰਾਤਾ?
ਹਾਂ ਹਾਂ।
ਟਾਂਕਾ ਲਵਾਤਾ, ਖੜਕੀ ਜਾਂਦਾ।
ਹੂੰ ਲੈ, ਜੇ ਕਦੇ ਲਾਉਣਾ ਪੈ ਗਿਆ ਖੇਤ ਚ।
ਟਾਂਕੇ ਥੋੜੀ ਮਾਰ ਟੁੱਟ ਜਾਣਾ ਉਹਨੇ ਲੈ ਕੇ। ਮਾੜਾ ਜਿਹਾ ਟਾਂਕਾ ਲਵਾਇਆ, ਮਾੜਾ ਜਿਹਾ,
ਘੋੜੀ ਬਣਾ ਲੈਣੀ ਕਹਿੰਦਾ ਪਿੱਛੇ ਘੋੜੀ, ਘੋੜੀ ਬਣਾ ਲੈਣੀ ਪਿੱਛੇ ਵੀ ਘੋੜੀ ਲਾ ਦੇ ਕਰਨ ਥੱਲੇ।
ਮਾੜਾ ਜਿਹਾ ਟਾਂਕਾ ਲਵਾਇਆ, ਮਾੜਾ ਜਿਹਾ ਹੀ।
ਇੱਕ ਤੇ ਇੱਕ ਕੰਮ ਕਰਦਾ ਦੇਖ ਲਾ।
ਖੜਕਦਾ ਬਹੁਤ ਵਾਲਾ।
ਹਾਂ ਕਰਾਣਾ ਹੈਗਾ।
ਫਿਰ ਰਬੜਾ ਪਾ ਦੇ ਵਿੱਚ ਖੜਕਣੇ ਤੇ।
ਕੋਈ ਨਾ
ਅਰੇ ਇੱਕ ਹੋਰ ਦੇਖ, ਹੁਣ ਮੇਰਾ ਟਰਾਲੇ ਨੂੰ ਦੇਖ ਕੇ ਕਹਿੰਦਾ ਸੈਂਸਰ ਰਹਿ ਗਿਆ ਲਵਾਉਣ ਨੂੰ।
ਲੈ ਧੂਆਂ ਮਾਰਦਾ ਨਾ ਇਹ ਹੋਰ।
ਲਿਆਉਂਦੇ ਆਣ ਜਿੰਦੇ ਵੀ ਕਿਤੇ ਬਰੰਡੇ ਗਏ ਪੈਪ ਲਿਆਉਂਦੇ, ਸਲਾਂਸਰ ਲਾਉਂਦੇ।
ਕਹਿੰਦਾ ਇੱਕ ਸਲਾਂਸਰ, ਸਲਾਂਸਰ ਥੱਲੇ ਮੁੱਛਾਂ।
ਨਾ ਨਾ ਉਹ ਕਰੇ ਹੈ ਵੇ ਔਰ ਟਰੈਕਟਰ ਦਾ ਸਲਾਂਸਰ ਪਿੱਛੇ ਨੂੰ ਮੁੜ ਕੇ ਉਹਦੇ ਚ ਧੂੰਆਂ ਕੱਢਦਾ ਕਰ ਦਿੰਦੇ।
ਹਾਂ, ਜਿਹੜਾ ਲੋਕਾਂ ਵਾਲਿਆਂ ਨੇ ਕਰਿਆ ਹੁੰਦਾ।
ਆਹੋ
ਲੈ ਆ ਹੈ ਬਈ, ਤੂੰ ਫਲਾ ਦੇ ਵਿੱਚ
ਹਾਂ,
ਆਹੋ ਆਹੋ, ਧੂੰਆਂ ਕੱਢਦਾ ਬਾਈ।
ਐ ਨਾਲੇ ਖੁਸ਼ਬੂ ਆਉਂਗੀ ਵਧੀਆ।
ਵੀ ਭਾਈ ਤੂੰ ਆ ਇੱਥੇ ਵੀ ਤੂੰ ਆ ਕੱਢਦਾ
ਹਾਂ, ਹੋਰ ਦੇਖ ਲੈ ਕਿਆ ਕੋ ਰਹਿੰਦਾ ਅੰਦਰ।
ਨਾ
ਉਹ ਹਵਾ ਘੱਟ ਨਹੀਂ ਲੱਗਦੀ ਟਾਇਰ ਚ, ਉਹ ਅੰਦਰ ਵਾਲੇ ਚ।
ਕਿਹੜੇ ਜਾ
ਆ ਜਾ। ਹਾਂ ਠੀਕ ਹੈ।
ਚਲ ਹਾਲੇ ਤਾਂ ਉਹ ਖੜਾ ਹੀ ਹੈ,
ਖੜੇ ਕਰਕੇ ਲੱਗਦਾ ਉਹ ਕਹਿੰਦਾ ਨਹੀਂ, ਘੱਟ ਨਹੀਂ ਹੈਗੀ ਮੰਮੀ।
ਹੂੰ ਹੂੰ ਉਹ ਪਰਲਾ। ਹੂੰ ਹੂੰ
ਹੈ ਚ
ਉਹ ਹੀ ਲੱਗਦਾ ਮਾੜੀ ਮੋਟੀ ਹੋਊ।
ਹੋਣਾ ਫਰਕ ਖੜਾ ਹੀ ਆ, ਕਿਹੜਾ ਭਰਾਈ ਆ ਗੰਨੇ ਦੇ ਬਾਅਦ।
ਆਹ ਗੰਨੇ ਦੇ ਬਾਅਦ ਤਾਂ ਭਰਾਈ ਨਹੀਂ, ਹੁਣ ਤਾਂ ਨਵਾਂ ਭਰਾਉਂਗੀ ਇੱਕ ਵਾਰੀ
ਅਸਰ ਵਾ ਲਿਆ ਆ ਡੀਜੇ ਨੂੰ
ਹੈ। ਹਾਂ ਹਾਂ, ਸਿੱਧਾ ਹੁਣ ਸਿੰਪਲ ਕਰਾਤਾ ਮੰਮੀ।
ਕਰਾਤਾ ਦਿੱਤਾ, ਪਰ ਲਿਖਾ ਕੇ ਫੇਰ ਗਲਤ ਲਿਖਿਆ ਵਾ।
ਕਿਆ
ਖਾਇਆ ਨਹੀਂ, ਉਹ ਤਾਂ ਉਹੀ ਪੁੱਛਾ ਲਿਖਿਆ ਪਤਾ।
ਇਹਨਾਂ ਨੂੰ ਮਾੜਾ ਮੋਟਾ ਦੁੱਧ ਵੀ ਪਾ ਦੇ ਕਰ ਯਾਰ।
ਕਿਆ ਕਿਆ ਹੋ ਗਿਆ?
ਉਹ ਆ ਜਿਹੜੇ ਸਿਕਿਉਰਿਟੀ ਗਾਰਡ ਰੱਖੇ ਆ, ਉਹ ਦੇਖ ਵਿਚਾਰਾ ਕਿੰਨਾ ਮਾੜਾ ਇੱਕ ਉਹ ਕਾਲਾ।
ਕਿਹੜਾ ਉਹ? ਇਹ ਸਾਲਾ ਪਤਾ ਨਹੀਂ ਕਾਹਤੇ ਮਾੜਾ ਹੈ।
ਇਹਦਾ ਜਿੱਦਾਂ ਤੁਰਨ ਲੱਗ ਗਏ ਸਾਰੇ ਤਾਂ ਟਰੈਕਟਰ ਥੱਲੇ ਆ ਜਾਣੇ ਤਾਂ।
ਉਹ ਕਾਲਾ ਜਿਹਦੇ ਮੈਂ ਬਹੁਤ ਨਿਗਾਹ ਰੱਖਦਾ ਵੀ ਸਾਲਾ ਜਿੱਕਣਾ
ਨਹੀਂ ਮੈਂ ਤੈਨੂੰ ਨਹੀਂ
ਇਹਨੇ ਪੈਰਾਂ ਥੱਲੇ ਦੇ ਦੇਣੇ।
ਲਫਾਫਾ ਪਿਆ ਹੁੰਦਾ ਐ ਪਿਆ ਹੁੰਦਾ, ਨਿਗਾਹ ਰੱਖਣੀ ਪੈਂਦੀ ਕਾਲੇ ਦੀ।
ਮੈਨੂੰ ਦੱਸਦਾ ਨਹੀਂ ਬਹੁਤ ਖਬਰ ਆ ਗਈ।
ਦੂਏ ਸਾਲੇ ਚ ਚੁਸਤਾ ਹੋਇਆ ਵੀ ਸਾਲਾ ਸੁਣਨ।
ਸੋਨਾ ਇੱਕ ਊਂ ਨਹੀਂ ਦਿਖਦਾ ਹਨੇਰੇ 'ਚ, ਇੱਕ ਤੂੜੀ ਵੀ ਸ਼ਾਮ ਨੂੰ ਲੈਣ ਆਉਣਾ ਇਹਨੇ।
ਹੋਰ ਹੋਰ ਕਿਆ, ਸਾਲਾ ਕਿਤੇ ਕਿਤੇ ਉੱਥੇ ਗਿਰ ਜਾਂਦਾ, ਕਿਤੇ ਉੱਥੇ ਗਿਰ ਜਾਂਦਾ।
ਕਿੰਨੇ ਆ ਇਹ?
ਸੱਤ ਹੈ।
ਉਰੇ ਤਾਂ ਤਿੰਨੇ ਫਿਰਦੇ, ਚਾਰ।
ਉੱਧਰ ਘੁੰਮਣ ਗਏ ਹੋਣੇ ਪਾਰਕ 'ਚ। ਅੱਜ ਥੱਲੇ ਮੈਂ ਪਾ ਕੇ ਪੰਮੇ ਰੱਖਣੀ ਛੱਡੇ ਹੋਣੇ ਮੈਂ।
ਤੇ ਉਹ ਉੱਥੇ ਲਈ ਬੈਠੀ ਸੀ।
ਉਹ ਅੰਦਰ ਅੱਜ ਥੱਲੇ ਮੈਂ ਪਹਿਲਾਂ ਤੇ ਉੱਥੇ ਛੱਡ ਕੇ ਆਈ ਉਹਦੇ ਘਰ।
ਹਾਂ ਹਾਂ,
ਆਹੋ।
ਮੰਮੇ ਕਿਤੇ ਕਿਤੇ ਬਾੜੇ ਹੋਣੇ।
ਮੈਂ ਫੇਰ ਇੱਧਰ ਮੈਂ ਫੇਰ ਇੱਧਰ ਛੱਡ ਜਾਣੇ ਫੜ ਕੇ।
ਕਰਨਾ ਹੁੰਦਾ ਦੱਸੀਦਾ ਨਹੀਂ।
ਆ ਆ ਦੇਖ ਇੱਧਰ ਰੰਗ ਦੇਖ, ਇੱਧਰ ਦੋ ਦਾ ਲੱਗਾ ਰੰਗ ਆ।
ਮੈਂ ਆ ਦੇਖਤਾ।
ਉਹ ਰਹਿ ਗਿਆ ਖਾਨੇ, ਇਹ ਖਾਨੇ ਰਹਿ ਗਏ,
ਹਾਂ, ਉਹ ਭੁੱਲ ਗਿਆ ਵੈਂਡਰ ਕਰਨਾ।
ਆਹਾ
ਇਹ ਰਹਿ ਗਏ ਕਰਨੇ ਤੇ।
ਆ ਸ਼ਾਈਨਿੰਗ ਵਾਲਾ ਨਾਮ ਆਉਂਦਾ,
ਹਾਂ,
ਸੈਨਿਕ ਵਾਲੇ ਨੇ ਕੰਮ ਖਰਾਬ ਕਰਿਆ ਇਹ।
ਉਹ ਸ਼ਾਈਨਿੰਗ ਵਾਲਾ ਵਧੀਆ ਨਹੀਂ ਲੱਗਦਾ,
ਜਦ ਪਤਾ ਹੀ ਲੱਗਿਆ, ਉਹ ਬਾਅਦ ਚ ਫਿੱਕਾ ਪੈ ਗਿਆ ਫਿਰ।
ਹਾਂ, ਦੂਆ ਵਧੀਆ
ਐਂ ਦਿਖਦਾ ਵੀ ਫਿੱਕਾ, ਉਹ ਦੂਏ ਦਾ ਫਰਕ ਆ, ਦੇਖ ਲੈ।
ਚੱਲ ਇਹਨੇ ਜਿੱਕਣ ਸਮਾਨ ਲਵਾਉਣ ਲੱਗਿਆ ਜਿਹੜੇ ਸਭ ਗੱਲ ਸਾਰਿਆਂ ਨੂੰ ਰੰਗ ਕਰਾਉਣਾ ਪੈ ਜਾਣਾ ਆ। ਮੂਹਰੇ ਜਾਲੀ ਲਵਾਤੀ ਦੇ ਲਾ, ਮੈਨੂੰ ਵੀ ਨਹੀਂ ਸਲਾਈ ਇਹਨੇ ਹੁਣ।
ਤੈਂ ਵੀ ਲਾਉਣੀ ਆ,
ਕਿਆ ਲੈ
ਦੇਖਦੇ ਆ।
ਇਹ ਵੱਧ ਖੜਕਣਾ।
ਲੈ, ਖੜਕਦੀ ਨਹੀਂ ਇਹ,
ਹਾਂ
ਖੜਕਦੀ ਨਹੀਂ। ਉਹ ਯਾਰ ਪੈਸੇ ਜਿੰਨੇ ਮਰਜ਼ੀ ਲਾਈ ਜਾ ਲੋਹੇ ਪਰ, ਕਿਆ ਇਹ
ਅੱਛਾ,
ਹੋਰ ਕਿਆ ਲਾਈਏ ਜਿਹੜੇ ਲਾਉਣੇ ਆ।
ਇਹ ਤਾਂ ਕਦੇ ਪੂਰੇ ਨਹੀਂ ਹੋਣਾ ਲੋਹਾ ਤਾਂ।
ਫੇਰ
ਕੱਢੂਗਾ ਤਾਂ ਤਾਂ ਇੱਥੇ ਤੇ ਰੱਸਾ ਬਚੂਗਾ ਨਹੀਂ, ਫਿਰ ਇਹਦਾ ਰੱਸਾ ਲੱਗੀ ਜਾਣਾ ਸਾਲੀ ਤੈਨੂੰ।
ਕੋਈ ਨਹੀਂ, ਅੱਜ ਇਹਨੂੰ ਲੱਗ ਜਾਣਾ, ਪਤਾ ਹੀ ਨਹੀਂ ਜਦੋਂ ਫਾਹਾ ਪੈਣਾ ਇਹਨੂੰ ਲੱਗੂਗਾ।
ਇਹਦਾ ਰੱਸਾ ਹੀ ਲੱਗੂਗਾ ਫਿਰ ਵੱਧ ਰਹੀ ਗੱਲ।
ਲੱਗੂਗਾ
ਹਾਂ,
ਉਹਨੇ ਅੰਦਰ ਖਿੱਚਣਾ
ਆ ਜਾ ਗੰਨਾ, ਆਟਾ ਗੰਨਾ ਫਿਰ ਇੱਥੇ ਆਵੇ ਫੇਰ ਹੈ।
ਹੂੰ, ਫੇਰ ਸਪੀਕਰ ਤੋੜ ਦੇਣਾ।
ਉਹ ਫਿਰ
ਨਾ, ਇੰਨਾ ਤਾਂ ਬਾਹਰ ਆਉਣਾ ਹੀ ਆਉਣਾ ਕਰਨਾ ਇੰਨਾ
ਉਹ ਕਿਆ ਕਹਿੰਦਾ, ਕਿੱਥੇ ਕਿਆ ਹੋ ਗਿਆ?
ਇਹ ਤੇਰਾ ਰੱਸੇ ਨੇ ਇਕੱਠੀ ਕਰ ਦੇਣੀ ਜਾਲੀ ਇਹ।
ਨਹੀਂ ਕਰਦੀ।
ਇੱਥੇ ਲੱਗੂਗਾ ਫਿਰ ਆ ਕੇ।
ਕਿੱਥੇ ਇਕੱਠੀ ਕਰਨੀ?
ਆਹਾ
ਜਦ ਉਰੇ ਤੇ ਰੱਸਾ ਪੈ ਕੇ ਇੱਥੇ ਅੰਦਰਲੇ ਪਾਸੇ ਰੱਸਾ ਆਉਂਦਾ ਵਾ ਇਹਦੇ ਯਾਰ, ਖਹਿ ਕੇ ਲੱਗੂਗਾ ਇਹਨੇ।
ਹਾਂ ਹਾਂ ਹਾਂ,
ਕਾਹਦੇ ਜਾਲੀ ਦੇ ਐ ਚ ਪਤਾ ਕਿਆ ਹੋ ਗਿਆ?
ਨਹੀਂ, ਹੋਰ ਕਰੀ ਐਂ ਕਰੀ, ਇੱਥੇ ਕਬਜ਼ੇ ਲਵਾ ਦੀ, ਫਿਰ ਚੱਲ ਅੰਦਰ ਕਰ ਲਈ ਆਪਣੇ ਬਾਹਰ ਨੂੰ ਕਰ ਲਈ।
ਤੇਰੀ ਜਾਲੀ ਅੰਦਰ ਨੂੰ ਕਰ ਦੇਣੀ ਉਹਨੇ, ਸਮਝ ਗਿਆ? ਜਿਆਦਾ ਛੋਟੀ ਲਵਾਉਂਦਾ ਥੋੜੀ ਜੀ।
ਜਿੰਨੇ ਮਰਜ਼ੀ ਪੈਸੇ ਲਾਈ ਜਾ ਭੈਣ ਚੋਦ।
ਉਹ ਨਹੀਂ ਆਉਂਦਾ ਨਹੀਂ ਇੱਥੇ, ਟੇਢਾ ਹੈ, ਟੇਢਾ ਆਏ ਇੱਥੇ ਤੇ ਇਹਦੇ ਐਸੇ ਹਿਸਾਬ ਨਾਲ ਹੀ ਆਏ ਯਾਰ, ਐਸੇ ਹਿਸਾਬ ਨਾਲ ਹੀ ਆ ਬਸ, ਇੱਥੇ ਤਾਂ ਐਂ ਕਰਨਾ ਇਹਨੇ।
ਆਉਂਗਾ ਬਾਈ, ਲੈ ਕੇ ਲੈ ਲਾ। ਉਹ ਆਉਂਗਾ ਭਰਾਵਾ, ਆਉਂਗਾ।
ਭਾਈ ਸਾਡਾ ਗੰਨਾ ਉਰੇ ਤੱਕ ਆਉਂਦਾ, ਇੱਥੇ ਆਏ ਆਏ ਹਾਂ, ਇੱਥੇ ਰਸਾਂ ਆਏ।
ਫੇਰ ਉੱਪਰ ਸਪੀਕਰ ਦੇਖ,
ਕਿਹੜਾ ਸਪੀਕਰ?
ਸਪੀਕਰ ਦਾ ਨਹੀਂ ਚੱਕਰ ਹੈਗਾ,
ਸਪੀਕਰ ਦਾ ਖੁੱਲਦਾ ਕਰਿਆ ਵਾ ਤਾਂ ਖੋਲਣਾ ਪੈਣਾ ਉੱਪਰਲਾ ਜਗਾੜ ਇਹਦਾ।
ਬਸ ਕਹਿੰਦਾ
ਫੇਰ ਆਜੂ ਲੋਟ ਜੇ ਸਪੀਕਰ ਖੋਲ ਜੂ।
ਉਹ ਤਾਂ ਖੋਲਦਾ ਹੋਣਾ।
ਦਰਸ਼ਨ, ਕਹਿੰਦਾ ਅੱਜ, ਕਹਿੰਦਾ ਮੈਂ ਕਿਹਾ ਐਂ
ਆਹ ਖੁੱਲਦਾ ਕਰਿਆ ਵਾ ਉੱਪਰਲਾ ਚਾਰ ਨਟ।
ਉਹ ਨਾਲੇ ਟਰੈਕਟਰ ਹਾਲੇ ਕਿਆ ਪਤਾ ਕਿਹੜਾ ਜਾਣਾ ਮੇਰੇ ਨੂੰ।
ਘਰ,
ਹਾਂ,
ਕਾਹਦੇ ਫੋੜੇ ਹੀ ਜਾਊਂਗਾ।
ਨਹੀਂ, ਫੋੜ ਨਹੀਂ।
ਫਿਰ ਤੇਰੇ ਵਾਲੀ ਜਾਣਾ,
ਹਾਂ, ਮੇਰੇ ਵਾਲੇ ਨੂੰ ਕਹੂਗਾ ਦੇਖੀ ਹੋ ਜਾਣਾ।
ਹਾਂ, ਕਿਆ ਉਹਦਾ ਜਦ ਤੱਕ ਕੋਈ ਆਏ ਨਾ ਹੋਵੇ।
ਫਿਰ ਤੇਰੇ ਵਾਲੀ ਜਾਣਾ।
ਕਹਿੰਦਾ ਕਹਿੰਦਾ ਮੈਂ ਕਿਹਾ ਐਂ ਪਲਾਉ ਪਾ ਲਿਆ ਸਟੱਡੀ ਚੋਂ ਵੀ ਇੱਥੇ ਪਲਾਉ ਫੇਰ ਦੇ, ਮਿੱਟੀ ਨਿਕਲੂਗੀ ਹੇਠ ਤੇ।
ਪੰਮੇ ਨੇ ਜਾਂ ਪਤਾ ਨਹੀਂ ਕਿੱਥੇ ਤੇ ਜਾ ਜਾਲੀ ਆਈ।
ਕਹਿੰਦਾ ਉਹ ਸਾਲੀ ਇਹਨਾਂ ਕਰਕੇ ਪਲਾਉ ਨਹੀਂ ਪੈਂਦੇ। ਕਹਿੰਦਾ ਮੈਂ ਕਿਹਾ ਜਾਂ ਤਾਂ ਚੱਕਣਾ ਕੁੜੀ ਚ ਉਹਦਾ ਸਪੀਕਰ ਬਸ ਆ ਚੱਲ ਵਿੱਚ।
ਬਹੁਤ ਪੰਗਾ ਇਹਨਾਂ ਦਾ।
ਹਾਂ,
ਉੱਧਰ ਤੋੜਿਆ ਨਹੀਂ ਆ, ਉਹ ਨਹੀਂ ਤੋੜਿਆ, ਉਹ ਨੀਵਾਂ ਕਰਾਇਆ ਹੁਣ, ਉਹ ਉਹ ਕਰਾਤਾ ਨੀਵਾਂ, ਉਹ ਵੀ ਫਸਿਆ ਉਦੋਂ ਇਹਦੇ ਚ ਬਕਸੇ ਚ ਨਾ।
ਕਰਾਤਾ।
ਵਧੀਆ ਕਰਿਆ ਹੁਣ, ਹੁਣ ਨੀਵਾਂ ਕਰਾਤਾ ਇਹ।
ਹੁਣ ਹੈਂਡਲ ਲਵਾਤਾ ਮੂਰੇ ਉਰੇ ਬਾ ਹੈਂਡਲ ਚਾਹੀਦਾ ਦੋ ਚਾਰ।
ਹੈਂਡਲ ਪਾ ਲੈਣਾ ਇਹ ਜੀ, ਹੈਂਡਲ ਲਿਆਉਂਗਾ
ਅੱਛਾ, ਜੇ ਹੈਂਡਲ ਹੈ ਨਹੀਂ
ਹਾਂ,
ਮਸ਼ੀਨ ਵਾਲਾ ਹੈਂਡਲ।
ਆ ਵੱਢਿਆ ਹੋਣਾ ਆਹ।
ਆ ਵੱਢ ਕੇ ਕਰਤਾ, ਆ ਵੱਢ ਕੇ ਕਰਤਾ, ਹੁਣ
ਆ ਵੜਤਾ
ਨਾ ਨਾ ਠੀਕ ਆ।
ਗਲੀ ਕਰਕੇ ਕਰਦਾ
ਇੰਨਾ ਵਧਾਤਾ, ਇੰਨਾ ਇੰਨਾ ਪਾਇਪ ਹੁਣ ਬਹੁਤ ਨੀਵਾਂ ਹੋ ਗਿਆ ਇਹ।
ਉਹ ਨਹੀਂ ਹੋ ਗਿਆ।
ਹਾਂ,
ਇਹ ਕਾਹਦੇ ਵਾਸਤੇ?
ਉਹਦੀ ਸੈਟਿੰਗ ਕਰਨੇ ਨੂੰ ਇਹਦੇ ਨਾਲ ਸੈਟਿੰਗ ਹੁੰਦੀ ਹੈ। ਖੇਤ ਨੂੰ ਉੱਚਾ ਨੀਵਾਂ ਛੱਡਣਾ ਕਰਾ, ਨਹੀਂ ਛੱਡਣਾ।
ਹੁਣ ਫੇਰ ਇੱਕ ਵਾਰ ਫੇਰਤਾ ਜਦ ਦੂਜੀ ਵਾਰ ਫਿਰ ਇਹਨੂੰ ਇਹਨੂੰ ਹੀ ਚੱਕਣਾ ਹੈ।
ਦੂਈ ਵਾਰ ਜੇ ਥੱਲੇ ਤਾਰਨਾ ਹੈ, ਇਹਨੂੰ ਲਵਾਉਣਾ ਮਾੜਾ ਜਿਹਾ ਸੈੱਟ, ਇਹਨੇ ਸੈੱਟ ਕਰਨਾ।
ਇਹਨੂੰ ਜਿੰਨਾ ਥੱਲੇ ਨੀਵਾਂ ਕਰ ਲੂੰਗਾ, ਗਦੇ ਕਰਾ ਨਹੀਂ ਹੋਣਾ ਆਪਣੇ।
ਉਧਰ ਜਗਦੀਪ ਦੇ ਪੌ- ਢਾਉਣ ਲੱਗਿਆ ਵਾ ਤਾਂ ਨਾ, ਪੌੜੀ ਗੇਰਨ ਲੱਗੇ ਨੇ, ਕੰਧ ਗੇਰਤੀ।
ਹੂੰ ਹੋਰ ਥੋੜੀ ਲੈ ਕੰਮ ਬੋਲਣ ਕਰਦਾ ਬਣਾ ਕੇ ਦੇਗਾ ਤਾਂ ਢਾਈ ਸਾਲਿਆ।
ਕਾਹਨੂੰ ਆਪੇ ਢਾਈ ਅਸੀਂ।
ਹਾਂ, ਤਾਂ ਤਾਂ ਕਹਿੰਦਾ ਉਹਨੂੰ
Pamma ਵੀ ਤਾਂ ਕਹਿੰਦਾ Pamma ਵੀ ਤਾਂ ਕਹਿੰਦਾ ਬਾਹੂ ਬਾਹੂਬਲੀ ਬਣਿਆ ਪਿਆ ਤਾਂ।
ਉਹ ਉਹ ਅੱਜ ਢਾਈ ਆ।
ਢਾਈ ਢਾਈ ਹੈ।
ਮੈਂ ਨਾਲੇ ਕਹੀ ਵੀ ਗਿਆ ਉਹਨੂੰ, ਮੈਂ ਕਿਹਾ ਵੀ ਇਹਨੇ ਨਾ,
ਹਾਂ, ਛਾਂਗੇ ਨੂੰ ਆਉਂਦੇ, ਮੈਂ ਕਹਿਣਾ ਇਹਦੇ ਇਹਦੇ ਤੇ ਲੈ ਪੈਸੇ ਹੁਣ ਜੇ ਢਾਈ ਹੈ।
ਮੈਂ ਉਹਨੂੰ ਕਹੀ ਵੀ ਗਿਆ, ਮੈਂ ਕਿਹਾ ਗਾਰੇ ਦੀ ਆ ਵੀ ਇਹਨੇ ਤੇਰੀ ਕੰਧ ਗੇਰ ਲੈਣੀ।
ਹੂੰ
ਕਹਿੰਦਾ ਚੱਲ ਦੇਖੀ ਜਾਊ, ਦੁਬਾਰਾ ਬਣਾ ਲੂੰਗੇ। ਕਹਿੰਦਾ ਜੇ ਗਿਰ ਵੀ ਗਈ।
ਹੂੰ
ਉਹੀ ਕੰਮ ਹੋਇਆ, ਕੰਧ ਕਾ ਮੜੀ ਜੀ ਵੱਜੀ ਉੱਪਰ ਤੇ ਕੰਧ ਉਹ ਮਰੀ ਭਗਾ ਕੇ ਉਹਨੇ।
ਕਾਦਰ ਢਾਉਣ ਦੇ ਤਾਂ ਕਾਰੀਗਰ ਪਹਿਲਾਂ ਗੁੱਸਾ ਕਰਦਾ
ਹਮ, ਹੋ ਜਾਂਦਾ
ਬੀਤੀ ਕਰਦੀ ਸੀਗਾ।
ਇੰਨਾ ਕੁ ਤਾਂ ਚੱਲਦਾ ਰਹਿੰਦਾ।
ਹੂੰ
ਗਾਰੇ ਚ ਦੀ ਕੰਧ ਵੀ
ਪੈਸ ਵੀ ਨਾਲ ਪਾ ਲਓ ਕੋਈ
ਨਟ ਖੋਲ ਕੇ ਸਿੱਟੇ ਪਏ ਆ ਬਸ।
ਪਾਉਣੇ ਆ ਨਾਟ ਯਾਰ, ਨਾਟ ਪਾਉਣਾ ਇੱਕ ਗਲੀਸ ਹੁੰਦਾ ਇਹਨੂੰ ਥੋੜਾ।
ਇਹ ਟੋਪੀ
ਇਹ ਉੱਤਰ ਜਿੱਦਾਂ ਜਗਦੀਪ ਲੈ ਗਿਆ ਉੱਤਰੇ ਨਾਟਕ ਮੁੜ ਕੇ ਖਲਾ ਨਾਟਕ ਨਹੀਂ ਮਿਲਿਆ ਇਹ।
ਉਹਨੇ ਢਿੱਲੇ ਛੱਡਤੇ।
ਢਿੱਲੇ ਛੱਡ ਤੇ ਗਿਰ ਗਏ ਨਾਟਕ ਥਲਮਾ। ਹੁਣ ਤਾਂ ਢਿੱਲੀ ਪੈਣੀ ਨੇ ਪਰ
ਹਾਂ, ਲੱਭਦਾ ਕੁਛ ਹੋਰ ਟਰੈਕਟਰ ਚ?
ਕੌਣ? ਨਹੀਂ ਨਹੀਂ, ਟਰੈਕਟਰ ਮੈਂ ਤਾਂ ਕੋਈ ਲੱਭਦਾ ਨਾ।
ਹਾਂ, ਦੇਖ ਲਾ ਜੇ ਹੈ ਕੁਛ ਹੁਣ। ਹੂੰ
ਟਰਾਲੇ 'ਚ ਲੱਭੂਗੇ ਕੋਈ, ਟਰੈਕਟਰ ਮੈਂ ਕਿਆ ਲੱਭਣਾ।
ਕਿਆ ਕਹਿੰਦਾ ਵੀ ਗੰਨੇ ਨੂੰ ਛਾਤਰੀ ਖੋਲ ਕੇ ਰੱਖ ਦੇ ਗਾਨੀ
ਕਹਿੰਦਾ ਗੰਨੇ ਗੰਨੇ ਛਤਰੀ ਖੋਲ ਕੇ ਰੱਖ ਦੇਗਾ ਨਹੀਂ ਮੈਂ ਨਾਲੇ ਖੋਲ ਦੂੰ।
ਫਿਰ ਆ ਨਹੀਂ ਫਿਰ ਜਿਹੜਾ ਡੀਜੇ ਹੈਗਾ ਇਹਦੇ ਵਾਸਤੇ ਆ
ਹੂੰ
ਕਿਹੜਾ ਡੀਜੇ ਪੰਜਾਹ ਹਜ਼ਾਰ ਦਾ ਲੱਗਿਆ, ਸੱਤਰ ਦਾ ਸਾਲਾ।
ਆ ਜਿਹੜਾ ਉੱਪਰ ਡੀਜੇ ਲੱਗਿਆ ਵਾ, ਫਿਰ ਇਹ ਸੁਣਦਾ ਨਹੀਂ ਜਾਣਾ ਹੈਗਾ।
ਹੈਂ,
ਉਹ ਸੁਣਦੇ ਨੇ ਨਹੀਂ ਜਾਏ ਕਰਨਾ ਇਹ।
ਡੀਜੇ ਨਹੀਂ ਸੁਣਦਾ ਮੈਂ, ਮੈਂ ਖਾਲੀ ਨੂੰ ਲਾ ਕੇ ਲਿਆਉਂਦਾ ਹੁੰਦਾ।
ਹਾਂ, ਹੋਰ ਕਿਆ, ਭਰੇ ਵੇ ਨੂੰ ਰਾਮ, ਭਰੇ ਵੇ ਨੂੰ ਵਾਹਿਗੁਰੂ ਵਾਹਿਗੁਰੂ ਹੈ।
ਵਾਹਿਗੁਰੂ ਵਾਹਿਗੁਰੂ ਬਰੇ ਮੇਰੇ ਵਾਹਿਗੁਰੂ ਵਾਹਿਗੁਰੂ ਮੇਰੇ ਵਾਹਿਗੁਰੂ ਆਦਾ ਹੁੰਦਾ ਜਾਂ ਫਸਿਆ ਪਾਉਂਦਾ ਬੰਦਾ। ਨਹੀਂ ਵਾਹਿਗੁਰੂ ਕਿਹੜਾ ਪੁੱਛਦਾ ਹੈ ਕਿ ਨਹੀਂ?
ਹਾਂ,
ਹਾਂ, ਨਹੀਂ ਵਾਹਿਗੁਰੂ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਏਦਾਂ ਤਾਂ ਰੰਗ ਕਰ ਗਿਆ ਤੂੰ।
ਇੱਧਰ ਤਾਂ ਕਰਤਾ, ਇੱਧਰ ਕਰਤਾ, ਉੱਧਰ ਹੀ ਰਹਿ ਗਿਆ।
ਬਾਪੂ ਰੰਗ ਲਿਆ ਚੱਕ ਕੇ
ਲੈ ਫੜ,
ਲੈ ਮਕਾਤਾ ਇਹਨੇ,
ਲੈ ਫੜ, ਸਰ ਜਿਹੜਾ ਇਹਦੇ ਨਾਲ ਹੈ ਨਾ।
ਸਰ ਗਿਆ, ਹੋ ਗਿਆ ਇੱਧਰ ਵੀ
ਲੈ ਫੜ ਫੇ ਕਰਦੇ ਰੰਗ, ਮੈਂ ਮੈਸਾ ਕੱਢ ਦਵਾਂ ਬਾਹਰ ਹੈ ਆ ਮੂਰੇ
ਕਿੱਥੇ ਕਰਨਾ ਸਾਰਾ ਕਰਕੇ ਆਉਂਗਾ।
ਮੂਰੇ ਇਹਦਾ। ਆਹੋ ਫਿਰ ਮੂਰੇ ਕਰਦੇ ਇਹਨੂੰ।
ਜਾਲੀ ਨੂੰ ਹੈ।
ਹਾਂ, ਜਾਲੀ ਹੋ ਰਹਿੰਦੀ ਹੈ, ਜਾਲੀ ਨੂੰ
ਆ ਪੈਰ ਰੱਖਣੇ ਵਾਲੇ ਨੂੰ ਵੀ ਕਰਨਾ ਹੋਣਾ।
ਆ ਪੈਰ ਰੱਖਣ ਨੂੰ ਤੇਰਾ ਮੋਟਾ ਵੱਜਣਾ, ਪਤਲਾ ਪਤਲਾ ਕਰਦੀ ਕਾਲਾ ਪਿਆ ਅੰਦਰ।
ਸਾਰੇ ਤਾਂ ਕਰਨਾ ਨਹੀਂ ਚਲੋ ਹੁਣ ਜਾਲੀ ਫਸੂਗੀ ਉਹ।
ਹੂੰ ਨਹੀਂ ਫਾਦੀ, ਨਹੀਂ ਫਾਦੀ।
ਹੂੰ
ਉਮੀਦ ਤਾਂ ਹੈਗੀ ਆ ਬਾਈ ਪੂਰੀ।
ਗੰਨਾ ਮੈਂ ਉਰੇ ਤੱਕ ਕੱਢੂੰਗਾ, ਇੱਥੇ ਤੱਕ ਬਸ, ਇੱਥੇ ਤੱਕ ਨਿਕਲਣਾ ਗੰਨਾ, ਕਿਉਂਕਿ ਟਰੈਕਟਰ ਦਾ ਬਕਸਾ ਉਰੇ ਆਇਓ ਮੁੜਨਾ ਬਸ, ਇੱਥੇ ਆਇਓ ਮੁੜ ਜਾਂਦਾ ਇਹ।
ਫੇਰ ਠੀਕ ਆ ਜੇ ਇੱਥੇ ਤੱਕ ਨਿਕਲੂਗਾ। ਬਸ ਠੀਕ ਆ, ਬਾਕੀ ਵਕਤ ਦਾ ਪਤਾ ਲੱਗੂਗਾ।
ਉਹ ਦੁੱਧੇ ਲਈ ਕਿਤੇ ਚਲੇਗੀ ਅੰਦਰ ਨੂੰ ਹੋਰ ਕਰਾ ਲੈਣੀ।
ਕਿਉਂਕਿ ਐਂ ਹੁੰਦਾ ਨਾ ਵੀ ਜਿਹੜੀ ਵੀ ਆਪਾਂ ਜਾਂ ਗੰਨਾ ਲੱਦਦੇ ਆਪਾਂ
ਇਹ ਇੱਥੇ ਆ ਗਿਆ ਰੱਸਾ, ਨਹੀਂ ਆਉਂਦਾ, ਡਾਇਰੈਕਟ ਆਊਗਾ ਇਹਨੂੰ।
ਕਿੱਕਣਾ ਹਾਂ, ਫੇਰ ਇੱਥੇ ਆਓ ਫਿਰ।
ਇੱਥੇ ਆ ਗਿਆ ਰੱਸਾ ਲੈ, ਇੱਥੇ ਤੇ ਆਇਓ ਕਾ ਸੁਣਾ ਇਹਨੇ, ਆਇਓ ਆਇਓ ਕਾ ਸੁਣਾ ਲੈ, ਇੱਥੇ ਆ ਗਿਆ ਲੈ।
ਹਾਂ,
ਹਾਂ, ਹਲੇ ਹਲੇ ਤਾਂ ਗੰਨਾ ਹੀ ਨਾਲ ਕੱਢਿਆ, ਗੰਨਾ ਮੂਹਰੇ ਨਿਕਲਣਾ।
ਲੈ ਲੱਗਣਾ ਹੀ ਨਹੀਂ, ਲੱਗ ਨਹੀਂ ਸਕਦਾ ਯਾਰ।
ਤੈਨੂੰ ਪਤਾ ਲੱਗੂਗਾ ਜਦੋਂ ਲੱਦੂਗੇ।
ਉਹ ਅਸੀਂ ਕਰ ਲੂੰਗੇ ਆਪੇ, ਦੇਖੀ ਜਾਊਗੀ, ਦੋ ਹੱਥ ਕਰ ਲੂੰਗੇ ਤੇਰੇ ਨਾਲ ਵੀ। ਹਾਂ
ਹੁਣ ਤਾਂ ਰੰਗ ਕਰ ਲਾਂਗੇ ਤੇ ਲੋਟ ਭੱਜ ਲਿਆ।
ਸੈਕਿੰਡ ਵੇਟ ਦੇ ਕੰਮ ਨਿਬੇੜ ਤੇ ਮੈਂ ਵੀ ਦੇਖਾਂ ਹੁਣ ਉੱਧਰ, ਮੈਂ ਸਾਨੂੰ ਪਾਣੀ ਪਿਲਾ ਦੇਵਾਂ ਬਾਈ, ਖਿੱਚੂਗਾ ਕੰਮ।
ਆਹ ਚਲੀਏ, ਚੱਲ ਭਲਾ ਦੇ।
ਆ ਕਰਕੇ ਕੰਮ ਚੱਲ ਟਰੈਕਟਰ ਦਾ ਰੂੜੀ ਖੋਲਦੇ ਜਾਏ ਟਰੈਲਰ ਤੋਂ ਆ ਕੇ ਲਿਆਉਂਦੇ ਕੱਲ ਇਹਨੂੰ
ਮੈਂ ਵੀ ਮੈਂ ਵੀ ਕੱਖ ਵੱਢ ਕੇ ਲਿਆਵਾਂ ਅੱਜ, ਮੈਂ ਲਿਆਇਆ ਨਹੀਂ ਹੈਗਾ।
ਤੋਂ ਆ ਕੇ ਲਿਆਉਂਦੇ ਇਹਨੂੰ ਗੱਲ ਹੈ ਕੱਖ ਵੱਢਣੇ ਯਾਰ ਹੁਣ
ਕੱਖ ਵੱਢ ਲਏ? ਕੱਖ ਮੈਂ ਵੀ ਵੱਢਣ ਚੱਲਿਆ ਅੱਜ। ਮੈਂ ਵੀ ਸਵੇਰੇ ਮੀਂਹ ਜਿਹਾ ਪੈਂਦਾ ਤਾਂ ਗਿੱਲੇ ਤੇ ਕੱਖ ਯਾਰ ਜੀ ਇਹ ਨਹੀਂ ਕਰਿਆ
ਛੱਬੀ ਵਾ ਮਾਰਨੇ ਕਾ ਜਿਹਦੇ ਕਹਿੰਦਾ ਰੇ ਜ਼ਿਆਦਾ ਪਾਉਂਦਾ ਤੂੰ।
ਨਾ। ਛੱਬੀ ਦੀ ਤੇਰੀ ਦੀ ਰੀਸ ਨਹੀਂ ਹੋਣੀ, ਇਹਦੀ ਨਹੀਂ ਰੀਸ ਹੋਣੀ।
ਖੜੀ ਇੱਕ ਸਾਰ ਕਹਿੰਦਾ ਰੀ ਪਰ ਰੇ ਪਾ ਦਾ।
ਕਿਆ ਕਿਹਾ ਤਾਂ ਵੀ ਹੋ ਜੂਗਾ, ਕਹਿੰਦੇ ਹੁਣ ਨਹੀਂ ਬਰਾਬਰ ਹੋਣੀ। ਦੱਸ ਹੋ ਖੜੀ ਬਰਾਬਰ ਦੱਸ ਫਿਰ।
ਲੈ ਉਹਦੇ ਉੱਪਰ ਲੰਘ ਗਈ ਔਰ ਰਾਜ
ਸਾਨੂੰ ਪਤਾ ਹੈ ਰਾਜ ਮਾਥਾ ਦੇ ਉੱਪਰ ਖੜੀ ਦੇਖ ਜਾ ਫੇਰ ਯਾਰ ਬੱਲ ਦੇਖ ਲੈ, ਸਾਨੂੰ ਪਤਾ ਵੀ ਨਾ ਇੱਥੇ ਆ ਕੇ ਖੜਨਾ ਹੈ।
ਉਹ ਤਾਂ ਥੱਲੇ ਹੀ ਕਰਤੀ ਤੈਂ।
ਸਾਨੂੰ ਪਤਾ ਵੀ ਅਸੀਂ ਇੰਨਾ ਇੰਨਾ ਸਮਾਨ ਪਾਉਣਾ ਸੀ।
ਛੱਬੀ ਦੇ ਸੀ ਪੂਰੇ ਪਹਿਰੇਦਾਰ ਹੈ ਯਾਰ, ਸਾਨੂੰ ਸਭ ਪਤਾ ਛੱਬੀ ਦਾ।
ਕਿੱਥੇ ਕਿੱਥੇ ਕੱਦ ਬਣਾਈ ਦਾ ਛੱਪੀ ਦਾ। ਹਾਂ,
ਸੁਥਰੀ ਪਈ ਦੇ ਲੈ।
ਨਾ ਨਾ ਸੁਥਰੀ ਛੱਬੀ ਵਧੀਆ ਰਹਿੰਦੀ ਆ। ਸਪਰੇਅ ਕਰਾਤੀ ਨੂੰ?
ਸਪਰੇਅ
ਇੱਕੇ ਕਰੀਬ
ਹਾਂ
ਕਰਾਤੀ ਇੱਕ ਨਾ ਇਹਦੇ ਪਰ ਰਹਿੰਦੀ ਆ ਇੱਕ ਹਨਾ, ਇੱਕ ਕਰਨੀ
ਇੱਕੇ ਕਰੀਬ ਆ।
ਹਾਂ ਇੱਕ ਕਰਾ ਦੇ। ਇਹਨੂੰ ਪਤਾ ਕਾਤੇ ਇਹਨੂੰ ਡੋਡੀ ਦੀ ਇਹਨੂੰ ਡੋਡੀ ਦੀ ਸ਼ਿਕਾਇਤ ਆ ਜਾਂਦੀ ਆ ਛੱਬੀ ਨੂੰ।
ਇੱਕ ਇੱਕ ਰਹਿੰਦੀ ਆ ਇਹਦੇ ਪਰ। ਕਿਹਨੂੰ? ਉਹ ਦੂਜੀ ਦੀ ਇੰਨੀ ਨਹੀਂ ਆਉਣ ਲੱਗੀ ਜਿੰਨੀ ਇਹ ਦੁਨੀਆ ਨੂੰ ਆਉਂਦੀ ਹੈ।
ਨਹੀਂ ਨਹੀਂ ਛੱਬੀ ਨੂੰ ਵੀ ਆਉਂਦੀ ਬਾਈ ਬਹੁਤ
ਚਾਰ ਸੌ ਅਠਾਹਠ ਨੂੰ ਸਾਡੀ ਡੋਡੀ ਸ਼ਿਕਾਇਤ ਖਾਸੀ ਆ।
ਆਉਂਦੀ ਤਾਂ ਹੈਗੀ ਆ, ਠੀਕ ਹੈ ਜਿਹੜੀ ਐਨ ਹੁਣ
ਚੌਂਤੀ ਨੂੰ ਸਾਡੀ ਡੋਡੀ ਸ਼ਿਕਾਇਤ ਹੈ ਮੰਡ 'ਚ।
ਇਹਨੂੰ।
ਕਰ ਦੂੰਗੇ ਇੱਕ ਕਰਾ ਦੂੰਗੇ।
ਹਾਂ ਕਰਾ ਦੀ ਸਪਰੇਅ।
ਪਾਣੀ ਤਾਂ ਹੁਣ ਲਾਇਆ ਹੀ ਨਹੀਂ ਮੁੜ ਕੇ ਇਹਨੂੰ, ਇਹ ਤਾਂ ਆਪੇ ਭਰ ਜਾਂਦਾ, ਆਪੇ ਭਰ ਜਾਂਦੇ ਜੇ ਮੀਂਹ ਮੂੰਹ ਪੈ ਗਿਆ ਇੱਥੇ।
ਹੈਂ ਆ ਦੇ ਖੱਡਾਂ ਕਿੱਡੀਆਂ ਪੈ ਗਈਆਂ।
ਖੱਡਾ ਤਾਂ ਉਹ ਆਇਆ ਵਿਆ ਅੱਜ ਟਰੈਲੇ ਦਾ ਡਾਲੇ ਦਾ ਪਾਣੀ ਗਿਰਿਆ ਨਾ ਇੱਕ ਜਗ੍ਹਾ।
ਆਹਾ
ਹੂੰ
ਜੀਰੀ ਦਾ ਵਧੀਆ ਸਾਲਾ ਛੱਬੀ ਵੀ
ਛੱਬੀ ਵੀ ਸਭ ਤੋਂ ਵਧੀਆ।
ਹੱਥੇ ਲੋਟ
ਐ ਤੇਰੇ ਲਾਤੀ ਮੁੰਡੇ ਨੇ ਰੰਗ ਬਦਲਣ ਹੈ। ਹੋ ਕਰਾਤੀ ਅੱਤ
ਹੱਥ ਹੋਊਗੀ ਹਲੇ ਇਹਦੇ
ਝੰਡਾ ਹੁਣ ਬਦਲਣਾ ਪੈਣਾ ਇਹ
ਝੰਡਾ ਬਾਈ ਅਸੀਂ ਲਾਉਣਾ ਕਿਸਾਨੀ ਦਾ,
ਕਿਸਾਨੀ ਦਾ,
ਖਾਲਸਾ
ਇਹ ਖਾਲਸੇ ਦਾ ਨਿਸ਼ਾਨ।
ਇੱਕ ਖਾਲਸੇ ਦਾ ਨੁਕਸਾਨ। ਠੀਕ ਹੈ ਦੋ
ਹੂੰ।
ਹਾਂ
ਆਹ ਉਹਦੇ ਲਿਖਾਇਆ ਵਾ ਤਾਂ ਉਹ ਦੇਖ, ਆਹ ਉਹਦੇ ਸ਼ੋਅ ਦੇ ਉੱਪਰ ਦੇਖ, ਸ਼ੋਅ ਪਰ ਲਿਖਿਆ ਵਾ।
ਉਹੀ ਖਾਲਸਾ ਹੀ ਆ ਗਿਆ। ਮੈਂ ਦੇਖ ਲਿਆ, ਉਹੀ ਲਾਉਣਾ ਉਹ।
ਉਹ ਮੈਂ ਤਾਂ ਦਿਖਾਉਣਾ ਇਹਦਾ ਬਿੰਦਰ ਨੂੰ ਬਲਦੀਆਂ।
ਪਹਿਲਾਂ ਤਾਂ ਬਾਲੀਆਂ ਦੀਆਂ, ਹੁਣ ਕਿੱਥੇ ਤੇ ਲੈ ਕੇ ਬਾਲਤੀਆਂ ਨੇ ਬਿੰਦਰ ਇੰਨੀ ਛੇਤੀ?
ਉਹ ਆ ਦੇਖ ਘਰ ਤੇ ਬੈਟਰੀ ਨਹੀਂ ਲਿਆਇਆ ਹਲੇ ਤਾਂ ਬੈਰਿੰਗ ਪੈਣੀ ਆ।
ਆ ਲੇਜ਼ਰ ਵਾਲੀ ਬੈਟਰੀ ਦੋ ਦੋ ਕੰਮ ਦਿੰਦੀ ਹੈ ਕਰਾਉਣੇ ਜੇ ਬੋਟ ਸਟਾਰਟ ਕਰਨਾ ਬੋਟ ਅੜਕਾ ਫਿਰ ਵੀ ਇਹ ਲਾਉਣੀ ਪੈਂਦੀ ਹੈ।
ਬੋਰਡ ਨੂੰ ਸਰਵਾਏ ਹੋਣਾ ਤੁਸੀਂ।
ਕਰਾਉਣਾ ਕਰਾਉਣਾ ਕੰਮ ਹੁਣ ਹੁਣ ਕੰਮ ਕਰਾਉਣਾ ਉਹਦਾ।
ਹਾਂ ਕਰਾ ਉਹਦਾ।
ਇਹਨੂੰ ਮੈਂ ਕਿਹਾ ਮੈਂ ਛੇ ਮਹੀਨੇ ਹੋ ਗਏ ਇੱਕ ਨਹੀਂ ਖੜਾ, ਮੈਂ ਕਿਹਾ ਸਟਾਰਟ ਕਰਕੇ ਦੇਖ ਲੈ ਕਿਤੇ ਨੂੰ ਕਿਹਾ, ਫਿਰ ਆਹ ਬੈਟਰੀ ਲਾਈ ਸਟਾਰਟ ਹੋ ਗਈ ਜਦ ਹੀ।
ਹਾਂ ਹੂੰ ਇਹੀ ਰੱਖ ਲੋ,
ਨਹੀਂ ਆਉਂਦੀ ਨਹੀਂ ਲੋਟ, ਇਹ ਲੋਟ ਨਹੀਂ ਆਉਂਦੀ, ਇਹਦੀ ਬੈਟਰੀ ਹੋਰ ਹੈ, ਹੋਰ ਹੈ। ਇਹਦਾ ਕਰੰਟ
ਬਾਹਰ ਰੱਖ ਲੋ।
ਦਸ ਮਿੰਟ ਫੋਨ ਮਾਰਦੀ ਦਸ
ਦੇਣਾ ਤਾਂ ਬਸ ਨੂੰ ਮਾੜਾ ਜਿਹਾ ਜਦ
ਹੈਂ
ਵਜੇ ਆਏ ਤਾਂ ਮੈਂ ਛੱਡ ਦੂੰਗਾ।
ਸਟਾਰਟ ਹੋ ਗਿਆ ਕਿੱਕ ਨਾਲ ਪਹਿਲੀ ਨਾਲੇ।
ਠੀਕ ਠੀਕ ਆ।
ਨਾ ਹੈ ਤਾਂ ਰੰਗ ਤਾਂ ਬਹੁਤ ਬਦਲਦੀ ਆ।
ਬਹੁਤ ਰੰਗ ਹੈ, ਕਿਆ ਅੰਤਰ ਰੰਗਾਂ ਦਾ
ਬਹੁਤ ਰੰਗ ਹੈ, ਇੱਕ ਰੰਗ ਹੈ।
ਹੈਂ
ਬਹੁਤ ਹੈ।
ਜਿਹਨੇ ਰੰਗ ਬਦਲਣੇ ਕਰਨੇ ਇਹਨੂੰ ਤਾਂ ਮਿਲ ਪਹੁੰਚੇਗਾ ਨਾ। ਹੋ ਜਿਹਨੇ ਨੀ ਤੇ ਰੰਗ ਮੁੱਕਣੇ ਬਦਲਦੀ ਜੇ, ਇਹਨੇ ਨੂੰ ਮਿਲ ਪਹੁੰਚੇਗਾ ਨਾ ਇਹਨੇ।
ਅਸੀਂ ਤੁਰੇ ਉਹਨੇ ਰੇ ਕਰਨਾ ਮੂੰਹ ਨੇਰੇ ਨਹੀਂ ਗੱਲ ਲਾ ਕੇ ਲਿਆਣੀ ਆ ਨਾ।
ਇਹਨੇ ਕਿ ਥੱਲੇ ਵੀ ਲੈ ਕੇ ਲਾਤੀ ਰੂਈ ਚਾਰ ਵਾਲੀ।
ਹਾਂ ਉਹਦਾ ਬਹੁਤ ਵਧੀਆ ਚੀਜ਼ ਹੈ।
ਥੱਲੇ ਵੀ ਲਾਤੀ ਮੰਮਾ ਇੱਕ ਥੱਲੇ ਦੇਖ ਦੇ
ਕਿੱਥੇ ਆ?
ਹਲੇ ਨੇਰੇ ਚ ਦਿਖਣੀ ਆ ਉਹ।
ਆਹ ਦੇ
ਹਾਂ
ਅੱਛਾ।
ਮੈਨੂੰ ਕਹਿੰਦਾ ਤੈਨੂੰ ਵੀ ਲਿਆ ਕੇ ਦਊਂਗਾ। ਹੈ ਪੰਮੇ,
ਰਾਤ ਨੂੰ ਬਹੁਤ ਦੂਰ ਤੱਕ ਨਾ
ਹਾਂ,
ਮੈਨੂੰ ਕਹਿੰਦਾ ਤੈਨੂੰ ਵੀ ਲਿਆ ਕੇ ਦਊਂਗਾ ਇਹੀ ਇੱਕ।
ਲਿਆਉਣੀ ਯਾਰ, ਟਰਾਲੇ ਥੱਲੇ ਲਾਵਾਂਗੇ। ਉਹ ਟਰਾਲੇ ਥੱਲੇ ਲਾ ਇਹ।
ਟ੍ਰੇਲਰ ਲੈ ਬਹੁਤ ਲੋਟ ਆ ਇਹ।
ਹਾਂ,
ਟਰਾਲੇ ਦੇ ਥੱਲੇ ਵੀ ਲਾਉਣੀ ਆ। ਆਹ ਤਾਂ ਨਜ਼ਾਰਾ ਲੱਗਦਾ, ਦੋ ਲਿਆਉਣੀਆਂ ਟਰਾਲੇ ਥੱਲੇ, ਇੱਕ ਮੁਰਲੀ ਟਾਇਰਾਂ ਦੇ ਮੂਹਰੇ, ਇੱਕ ਪਿੱਛੇ ਟਾਇਰਾਂ ਦੇ।
ਪਿੱਛੇ ਜਿਹੇ ਲਾ ਦੇਵੇ। ਅਰੇ ਜਿਹਦਾ ਲੈ ਕੇ ਆਇਆ ਨਾ
ਟਰਾਲੇ ਦੇ
ਟਰਾਲੇ ਦੇ ਇੱਕ ਦੋ ਲਾਉਣੀਆਂ ਫਿਰ ਫਿਰ ਗੱਬੇ ਨਹੀਂ ਨਾ ਸਾਰੀ ਜਿੰਨੀ, ਪਰ ਖਿੜਦੀ ਬਹੁਤ ਦੂਰ ਤੱਕ।
ਕਾਹਦੇ? ਉਹਦਾ ਗੱਬੇ ਠੀਕ ਆ, ਇੱਕ ਦੋ ਨਹੀਂ ਚੰਗੀਆਂ ਰਹਿਣੀਆਂ ਹਿੱਸੇ ਪਰ।
ਹੀਸੇ ਪਰ ਲਾ ਦੇਵੇ।
ਯਾਰ, ਪਿਛਲੇ ਪਾਸੇ ਲਾ ਦੇਵੇ, ਪਿਛਲੇ ਪਾਸੇ ਟਰਾਲੇ ਦੇ।
ਪਿੱਛੇ ਅੱਖਾਂ ਮਾਰੀ ਜਾਊਂਗਾ ਅਗਲੇ ਥੱਲੇ ਠੀਕ ਆ।
ਨਾ ਨਾ, ਥੱਲੇ ਨੂੰ, ਥੱਲੇ ਨੂੰ ਕਹਿੰਦਾ, ਪਿਛਲੇ ਪਾਸੇ ਲਾ ਦੇਵੇ ਟਰਾਲੇ ਦੇ।
ਹਾਂ, ਥੱਲੇ ਨੂੰ ਨਾ, ਹਿੱਸੇ ਨੂੰ ਠੀਕ ਆ, ਹਿੱਸੇ ਪਰ ਲਵਾ ਦੀ।
ਮੈਂ ਬਾਈ ਇਹਦੀ ਲਾਈਟ ਬਹੁਤ ਪੈਂਦੀ ਰਾਤ ਨੂੰ ਤਾਂ।
ਬਹੁਤ ਆ, ਹੁਣੀ ਦੇਖ ਲੈ ਕਿੰਨੀ ਚਮਕਦੀ ਆ। ਬਸਤਾ ਕਰਾਈ ਪਈ ਨੇ।
ਲੇਜ਼ਰ ਹੈ, ਲੇਜ਼ਰ ਲਾਈਟ ਹੈ।
ਕਿੰਨੇ ਦੀ ਆਈ ਆ?
ਸਾਢੇ ਪੰਜ ਸੌ ਦੀ ਕਹਿੰਦਾ ਤਾ ਉਹ, ਤਾਂ ਮਹਿੰਗੀ ਹੋ ਗਈ ਤੀ ਜ਼ਿਆਦਾ ਫਿਰ।
ਬੱਪੇ ਤਾਂ ਮਿਲ ਜੂ।
ਪਹਿਲਾਂ ਸਹਿਜ ਸਹਿਜ ਤੋਂ ਸਾਢੇ ਚਾਰ ਸਹਿਜ ਤੋਂ ਸਾਢੇ ਚਾਰ ਸੌ ਦੀ ਲੈ ਕੇ ਆਇਆ।
ਲੈ ਹੁਣ ਸਾਡੀ ਵਾਰੀ ਨੂੰ ਮਹਿੰਗੀ ਹੋ ਗਈ ਬੰਦਰ, ਜੇ ਆਪਾਂ ਨੇ ਸਲਾਹ ਕਰ ਲਈ, ਦੇਖ ਲੈ ਹੈ।
ਮੈਂ ਇਹਨੂੰ ਪੈਸੇ ਦਿੱਤੇ ਹੋਏ ਤੇ ਮੈਂ ਮੇਰੀ ਲਿਆ ਦੀ, ਉਹ ਕਹਿੰਦਾ ਸਾਢੇ ਸੱਤ ਸੌ ਦੀ ਆਈ ਆ।
ਪੰਮੇ, ਅੱਜ ਉਹ ਕੱਢ ਕੇ ਦੇਖ ਯਾਰ ਇੱਕ ਉਹ ਸੂਰਜ ਵਾਲੇ ਬੱਲੇ ਕੱਢ ਕੇ ਦੇਖ ਦੂਏ ਜਿਹੜੇ ਗੇਟ ਪਰ ਲੱਗਦੇ ਲਾਟੀ ਦੇ।
ਚੱਲ ਠੀਕ ਆ ਫਿਰ, ਕੋਈ ਨਹੀਂ, ਦੇਖਦੇ ਆ।
ਦੇਖੀ ਕੱਢ ਕੇ ਅੱਜ।
ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵਾਲਾ।
ਸਤਿ ਸ੍ਰੀ ਅਕਾਲ ਜੀ।